ਸਬ ਡਿਵੀਜ਼ਨ Budhlada ਅਧੀਨ ਪੈਂਦੇ ਥਾਣਾ ਬਰੇਟਾ ਦੇ ਪਿੰਡ ਧਰਮਪੁਰਾ ਦੇ ਕਿਸਾਨ ਜਗਸੀਰ ਸਿੰਘ ਵੱਲੋਂ ਲਗਭਗ 7 ਮਹੀਨੇ ਪਹਿਲਾਂ ਮਕਾਨ ਦੇ ਕੀਤੇ ਸੌਦੇ ਦੇ ਬਿਆਨੇ ਦੇ ਪੈਸੇ ਵਾਪਸ ਮੰਗਣ ਦੇ ਚਲਦਿਆਂ ਆਪਸੀ ਤਕਰਾਰਬਾਜ਼ੀ ਦੌਰਾਨ ਖਰੀਦਦਾਰ ਵੱਲੋਂ ਜਗਸੀਰ ਸਿੰਘ ਦੇ ਰਿਸ਼ਤੇਦਾਰ ਦੇ ਟਰੈਕਟਰ ਨੂੰ ਕਬਜ਼ੇ ਵਿੱਚ ਕਰਨ ਦੀ ਪਰੇਸ਼ਾਨੀ ਦੇ ਚਲਦਿਆਂ ਕਿਸਾਨ ਜਗਸੀਰ ਸਿੰਘ ਵੱਲੋਂ ਪਿੰਡ ਦੇ ਵਾਟਰ ਵਰਕਸ ਦੀ ਟੈਂਕੀ ਤੇ ਚੜ੍ਹ ਕੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਗਈ, ਜਿਸ ਤੇ ਕਿਸਾਨ ਜਗਸੀਰ ਸਿੰਘ ਦਾ ਪੱਖ ਸੁਣਦਿਆਂ ਥਾਣਾ ਬਰੇਟਾ ਦੇ ਸਹਾਇਕ ਥਾਣੇਦਾਰ ਮੱਖਣ ਸਿੰਘ ਵੱਲੋਂ ਭਰੋਸਾ ਦਿਵਾਇਆ ਕਿ ਉਸ ਨੂੰ ਪੂਰਾ ਇਨਸਾਫ ਦਿੱਤਾ ਜਾਵੇਗਾ ਅਤੇ ਜਗਸੀਰ ਸਿੰਘ ਨੂੰ ਪਾਣੀ ਵਾਲੀ ਟੈਂਕੀ ਤੋਂ ਥੱਲੇ ਉਤਾਰਿਆ ਗਿਆ।
ਕੀ ਨਾਮ ਹੈ ਵੀਰੇ ਤੇਰਾ?
ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ, ਕੀ ਗੱਲ ਹੋ ਗਈ? ਤੂੰ ਟੈਂਕੀ ਤੇ ਚੜ੍ਹਿਆ ਸੀ, ਕੀ ਕਾਰਨ ਸੀਗਾ?
ਟੈਂਕੀ ਵੀ ਜੀ ਮੈਨੂੰ ਮਜਬੂਰ ਕਰ ਦਿਆ ਚੜ੍ਹਨੇ ਪੇ। ਮੈਨੂੰ ਬਲੈਕਮੇਲ ਕਰੇ ਜੀ ਬੰਦੇ।
ਕਿਹੜੀ ਗੱਲ ਵਿੱਚੋਂ ਮਜਬੂਰ? ਕੌਣ?
ਬਲੈਕਮੇਲ ਜਿਹੜੇ ਨੂੰ ਮੈਂ ਘਰ ਵੇਚਿਆ ਤਾ, ਉਹ ਬੰਦੇ ਨੇ ਮੈਨੂੰ ਬਲੈਕਮੇਲ ਕਰੇ ਜੀ। ਜਿਹੜੇ ਟਾਈਮ 'ਤੇ ਘਰ ਦੇਣਾ ਕਰਿਆ ਤਾ, ਵਿਹਲਾ ਕਰਨਾ ਪਿਆ ਤਾ, ਉਹ ਟਾਈਮ 'ਤੇ ਆ ਗਿਆ ਉਹ ਬੰਦਾ ਮੁਕਰਾ। ਉਦੋਂ ਬਾਅਦ ਟਾਈਮ ਲੰਘੇ ਤਾਂ ਬਾਅਦ ਅੱਜ ਆ ਕੇ ਮੈਨੂੰ ਕਹੇ, "ਜਾਂ ਤੂੰ ਘਰ ਦੇ ਜਾਂ ਮੇਰੇ ਪੈਸੇ ਵਾਪਸ ਕਰ," ਕਹੇ। ਅਰੇ ਆਹ ਗੱਲ ਕੀ ਵਜ੍ਹਾ ਕਰਨਾ, ਘਰ ਕਾ ਮਸਲਾ ਮੇਰੇ ਨਾਲ ਤਾ, ਮੇਰਾ ਭਾਣਜਾ ਸੰਦ ਪਾ ਕੇ ਲੈਣ ਗਿਆ, ਉਸ ਪਾ ਕਿਰਾਇਆ ਕਾ ਕੰਮ ਕਰੇ, ਕਿਰਾਇਆ ਪੇ ਸੰਦ ਦੇ, ਪਾ ਕੇ ਸੰਦ ਲਿਆਇਆ ਤਾਂ ਕੱਢਣ ਗਿਆ, ਉਹ ਮੇਰੇ ਨਾਲੇ ਭਾਣਜਾ ਬਗੜਿਆ ਜੀ ਉਹਨਾਂ ਨਾਲੇ ਤੋਂ, ਅਰ ਨਾਲੇ ਟਰੈਕਟਰ ਬਗੜਿਆ ਉਹਦਾ, ਨਾਲੇ ਉਹਦੇ ਥੱਪੜ ਮਾਰੇ, ਬੇਇੱਜ਼ਤੀ ਕਰੀ, ਉਹਨੂੰ ਮੈਂ ਮਸਾਂ ਕਢਾ ਕੇ ਲਿਆਇਆ ਕਿ ਨਹੀਂ ਲੈ।
ਜਿਨ੍ਹਾਂ ਨੂੰ ਤੈਂ ਮਕਾਨ ਵੇਚਿਆ ਸੀ, ਕੀ ਨਾਮ ਆ ਉਹਦਾ?
ਜੈਬ ਸਿੰਘ ਹੈ ਜੀ।
ਉਹਨਾਂ ਤੈਨੂੰ ਕੀ ਆਖਿਆ ਵੀ ਤੇਰੀ ਪੇਮੈਂਟ ਬਕਾਇਆ ਰਹਿੰਦੀ ਸੀ ਕੋਈ?
ਕੋਈ ਬਕਾਇਆ ਨਹੀਂ ਜੀ, ਕੋਈ ਉਧਾਰ ਨਹੀਂ ਲਿਆ, ਕੋਈ ਹੱਥ ਉਧਾਰ ਨਹੀਂ ਲਿਆ, ਕੋਈ ਵਿਆਜ ਪੇ ਨਹੀਂ ਲਏ। ਸੌਦਾ ਹੋਇਆ ਤੇ ਜੀ ਬਿਆਨਾ 50,000 ਰੁਪਇਆ ਮਕਾਨ ਕਾ ਸੌਦਾ ਹੋਇਆ ਤਾਂ ਪਿਛਲੇ ਸਾਲ ਮੈਂ। ਅੱਜ ਆ ਦੇਖ ਲਿਓ ਰੇਟ ਅੱਜ ਕੀ ਹੈ, ਉਦੋਂ ਕੀ ਤਾ। ਉਹਨੂੰ ਮੈਨੂੰ ਕਹੇ, "ਜਾਂ ਤਾਂ ਮੈਨੂੰ ਘਰ ਵਿਹਲਾ ਕਰਕੇ ਦੇ ਦੇ ਜਾਂ ਮੇਰਾ 50,000 ਵਾਪਸ ਕਰ ਦੇ।" ਹੁਣ ਜਾਂ ਤੇ ਉਸ ਨੂੰ ਤਾਂ ਮੈਂ ਵਾਪਸ ਕਰ ਦਵਾਂ 50, ਜਾਂ ਜੋ ਮੈਨੂੰ, ਚਲ ਉਹ ਬਾਤ ਕਾ ਮੈਂ ਪੈਸੇ ਦੂੰ ਨਹੀਂ, ਮੈਨੂੰ ਘਰ ਦੇ ਦੇ। ਜੇ ਮੈਂ ਉਹਨੂੰ ਘਰ ਦੇ ਦਿਆ, ਪੈਸੇ ਲੈ ਲਈਏ। ਉਦੋਂ ਸੌਦਾ ਹੋਇਆ ਤਾਂ 8 ਲੱਖ ਦਾ। 8 ਲੱਖ ਮੈਂ ਮੈਨੂੰ ਅੱਜ ਤੋਂ ਕਿਸੇ ਨੇ ਦੋ ਮਰਲੇ ਜਗ੍ਹਾ ਵੀ ਨਹੀਂ ਦੇਣੀ। ਅੱਜ ਰੇਟ ਕੀ ਹੋ ਰਿਹਾ? ਉਦੋਂ ਰੇਟ ਤਾਂ 5 ਲੱਖ 15,000 ਕਾ।
ਫਿਰ ਤਾਂ ਅੱਗੇ ਕਿਸੇ ਨੇ ਕੰਪਲੇਂਟ ਵੀ ਕੀਤੀ ਸੀ?
ਕੰਪਲੇਂਟ ਤੋਂ ਜੀ ਪੰਚਾਇਤ ਕੇ ਵਿੱਚ ਗੱਲਾਂ ਵਾ ਜੀ, ਸਾਰਾ ਕੁਛ ਹੋਇਆ ਤਾਂ ਵੀ ਪਾਣੀ ਮੈਂ ਮੰਦਾਣੀ ਪਾਈ ਰੱਖੀ, ਕਿਸੇ ਨੇ ਸੁਣੀ ਨਹੀਂ ਮੇਰੀ। ਅਸਲ ਮਾੜਾ ਬੰਦੇ ਕੀ ਕੋਈ ਸੁਣਦਾ ਨਹੀਂ, ਤਕੜਾ ਉਹ ਪੈਸਾ ਵਾਲਾ ਹੈ ਜੀ, ਉਸਕੇ ਪੱਖ ਕੀ ਗੱਲ ਹਰ ਇੱਕ ਬੰਦਾ ਕਹਦੇ ਹੈ।
ਹੁਣ ਫਿਰ ਤੂੰ ਟੈਂਕੀ ਤੋਂ ਥੱਲੇ ਉਤਰਾ, ਤੈਨੂੰ ਕੀ ਆਪੇ ਆਪ ਉਤਰਿਆ ਜਾਂ
ਟੈਂਕੀ ਵਿੱਚ ਜੀ ਮੈਨੂੰ ਵਿਸ਼ਵਾਸ ਦਿਵਾਇਆ ਤਾ ਪੰਚਾਇਤ ਵਾਲਿਆਂ ਨੇ, ਪਰ ਹੁਣ ਵੀ ਉਹ ਆਪਕੀ ਗੱਲਾਂ ਉਹ ਬਦਲਦੇ ਜੇ।
ਤੈਨੂੰ ਵਿਸ਼ਵਾਸ ਦੇ
ਹਾਂ, ਉਹਨਾਂ ਨੇ ਮੈਨੂੰ ਇਹ ਕਹਿਤਾ ਵੀ ਤੇਰਾ ਇਨਸਾਫ ਕਰਾਂਗੇ, ਥੱਲੇ ਆ ਜਾ, ਮਾਰੇ ਕਹਿਣੇ ਤੇ ਉਹਨਾਂ ਕੀ ਯਕੀਨ ਕਰਕੇ ਮੈਂ ਆ ਗਿਆ।
ਹੁਣ ਕੀ ਮੰਗ ਕਰਦਾ ਤੂੰ?
ਮੰਗ ਤਾਂ ਮੈਂ ਤਾਂ ਇਹ ਕਹੂੰ ਜੀ, ਜਦੋਂ ਮੈਨੂੰ ਇਨਸਾਫ ਮਿਲਣਾ ਚਾਹੀਏ। ਮੇਰਾ ਇਨਸਾਫ ਮੇਰੇ ਨਾਲ ਉਹ ਜਿਹੜਾ ਉਹ ਜਵਾਕ ਨਾਲ ਧੱਕਾ ਹੋਇਆ ਲੈਦਾ, ਉਸਕਾ ਉਸ ਨਾਲ ਹੋਣਾ ਚਾਹੀਏ। ਉਸ ਨੂੰ ਜੇ ਹਾਂ ਕੋਈ ਗੱਲਬਾਤ ਤੀ ਮੇਰੇ ਨਾਲ ਤੀ, ਉਹ ਜਵਾਕ ਨੂੰ ਮੇਰੇ ਭਾਣਜੇ ਨੂੰ ਬਗਲਣ ਕੀ ਕੀ ਲੋੜ ਤੀ ਜੀ? ਉਹਨੂੰ ਅੰਦਰ ਵਾੜ ਲਿਆ, ਨਾਲੇ ਉਹਦਾ ਟਰੈਕਟਰ ਬਗਲ ਲਿਆ, ਨਾਲੇ ਉਹਦਾ ਥੱਪੜ ਮਾਰੇ। ਉਸਕਾ ਜਵਾਕ ਕਾ ਕੀ ਗੁਨਾਹ ਤਾ ਜੀ? ਪਹਿਲਾਂ ਵੀ ਕਿੰਨੇ ਲੋਕਾਂ ਕੇ ਟਰੈਕਟਰ ਟਰਾਲੀਆਂ ਬਗਲੇ ਆ, ਕਿ ਕੁਛ ਕਰਿਆ, ਕਿੰਨੀ ਬੇਇੱਜ਼ਤੀ ਕਰੀ ਹੈ। ਔਰ ਪਿੰਡ ਕਾ ਸਰਪੰਚ ਜਿਹੜਾ ਪਿਛਲਾ ਥਾ, ਪਿਛਲੇ ਪਲਾਨ ਮੈਂ, ਉਸਕੇ ਮੁੰਡੇ ਨੂੰ ਬਲੈਕਮੇਲ ਕਰਕੇ, ਉਸਕਾ ਮੁੰਡਾ ਜਿਹੜਾ ਮੇਰਾ ਟਰੈਕਟਰ ਬਗੜਿਆ, ਉन्हीं ਨੇ ਬਲੈਕਮੇਲ ਕਰਕੇ ਉਸ ਪਰ ਰੁਪਈਏ ਖਾਂਦੇ ਰਹੇ ਆ। ਪੂਰੇ ਪਿੰਡ ਨੂੰ ਪਤਾ ਦਨ ਪਰੇ ਨੂੰ। ਨਾਲੇ ਊਂ ਵੀ ਪਤਾ ਹੈ ਵੀ ਹਾਂ ਉਸਕਾ ਕਰੈਕਟਰ ਕਿਹਾ ਜਾਏ, ਮੇਰੇ ਬਾਰੇ ਪਤਾ ਹੋਣਾ ਇਹਨਾਂ ਨੂੰ ਵੀ ਆ ਵੀ ਕਿਹਾ ਜਾਏ ਵੀ ਕਿਸੇ ਨਾਲ ਨਜਾਇਜ਼ ਕਰੀ ਹੋ ਮੈਂ।
ਕੀ ਗੱਲਬਾਤ ਹੋਈ ਹੈ?
ਊਂ ਤਾਂ ਇਹਨਾਂ ਦਾ 5-6 ਦਿਨਾਂ ਦਾ ਚੱਲਦਾ ਜੀ, ਉਹਨੇ ਜੈਬ ਨੇ ਟਰੈਕਟਰ ਰੋਕਿਆ ਜੀ ਇਹਦਾ।
ਕੀ ਗੱਲ, ਕਾਹਦੇ ਵਾਸਤੇ ਟਰੈਕਟਰ ਰੋਕਿਆ ਜੀ?
ਟਰੈਕਟਰ ਇਹਨੇ 50,000 ਰੁਪਏ ਦੇਣਾ ਹੋਣਾ ਜੀ, ਪਹਿਲਾਂ ਬਿਆਨਾ ਬੂਨਾ ਦਿਆ ਹੋਣਾ ਤੇ ਉਹਨੇ ਹਾਂ ਉਹ ਕੱਢਣ ਗਿਆ ਸੀ, ਰੂਟਾਵੀਟਰ ਕੱਢਣ ਗਿਆ।
ਸੱਚੀ ਗੱਲ ਕਹਦੇ ਡਰਾਈਵਿੰਗ ਯਾਰ, ਜਦੋਂ ਕਹਿਣੀ ਨਹੀਂ ਪਰਾਂ ਹੋ ਜਾ ਫਿਰ, ਕਿਉਂ ਰੋਕ ਰਹੇ?
ਰੂਟਾਵੀਟਰ ਕੱਢਣ ਗਿਆ ਸੀ ਜੀ, ਉਹ ਟਰੈਕਟਰ ਰੋਕ ਲਿਆ ਇਹਨੇ।
ਟਰੈਕਟਰ ਇਸ ਨੇ ਰੋਕਿਆ?
ਟਰੈਕਟਰ ਜੈਬ ਨੇ ਜੀ।
ਅੱਛਾ ਜੀ।
ਹਾਂ, ਜੈਬ ਨੇ ਘਰੇ ਬੰਦ ਕਰ ਲਿਆ।
ਫਿਰ ਕੀ ਗੱਲਬਾਤ ਹੋਈ ਉਦੋਂ?
ਉਸ ਤੋਂ ਬਾਅਦ ਇਹ ਰਫਟ ਤੇ ਆਇਆ ਭਾਣਜਾ ਇਹਨਾਂ ਦਾ, ਇਹ ਅੱਜ ਡੱਗੀ ਤੇ ਚੜ ਗਿਆ ਤੜਕੇ।
5 ਦਿਨਾਂ ਬਾਅਦ ਚੜਿਆ ਜੀ ਡਿੱਗ ਡੁੱਗ ਕੇ, ਜੇ ਕੋਈ ਸੁਣ ਨਾ ਸੁਣੀ ਕਿਸੇ ਨੇ।
ਅੱਜ ਆ ਕੇ ਪੁਲਿਸ ਨੇ ਤਾਰਿਆ ਜੀ।
ਉਹਨਾਂ ਨੂੰ ਕੀ ਵਿਸ਼ਵਾਸ ਦੇ ਕੇ ਤਾਰਿਆ ਥੱਲੇ?
ਹੁਣ ਤਾਂ ਇਹ ਆਇਆ ਵੀ ਤੈਨੂੰ ਸਹੀ ਉਹ ਦਵਾਵਾਂਗੇ, ਤੈਨੂੰ ਵਿਸ਼ਵਾਸ ਉਹ ਕਰਾਂਗੇ, ਕਮੇ ਹੈਗਾ ਹੱਕਦਾਰ ਉਹ ਮਜਬੂਰੀ ਇਹਦਾ ਉਹ ਕਰਾਵਾਂਗੇ ਅਸੀਂ।
ਹਾਂਜੀ, ਕੀ ਨਾਮ ਹੈ ਜੀ?
ਤਰਸੇਮ ਸਿੰਘ ਹੈ ਜੀ।
ਤਰਸੇਮ ਸਿੰਘ, ਜਗਸੀਰ ਸਿੰਘ ਦਾ ਤੁਹਾਡੇ ਪਿੰਡ ਵਾਲੇ ਝਗੜਾ ਸੀਗਾ, ਕੀ ਮਸਲਾ ਸੀ ਸਾਰਾ? ਇਹਨੂੰ ਟੈਂਕੀ ਤੇ ਚੜ੍ਹਨ ਲਈ ਮਜਬੂਰ ਹੋਣਾ ਪਿਆ?
ਇਹਨੇ ਕੀ ਕਰਿਆ ਸੀ, ਇਹਨੇ ਘਰ ਵੇਚਿਆ ਸੀ ਸਾਲ 2 ਸਾਲ ਪਹਿਲਾਂ ਇਹਨੂੰ ਜੈਬ ਸਿੰਘ ਨੂੰ। ਇਹ ਜੈਬ ਸਿੰਘ ਨੂੰ ਘਰ ਵੇਚਿਆ ਸੀ ਪਹਿਲਾਂ। ਇਹਨਾਂ ਦਾ ਕੋਈ ਆਪ ਚ ਘਰੇ ਵੀ ਤਕਰਾਰ ਹੋਇਆ ਆਪ ਚ, ਮਤਲਬ ਮੁੰਡਾ ਕਹਿੰਦਾ ਸੀ ਵੀ ਨਾ ਵੇਚ ਤੇ ਘਰਾਂ ਵਾਲੀ ਕਹਿੰਦੀ ਸੀ। ਚਲੋ ਇਹਦਾ ਪਤਾ ਨਹੀਂ ਫੈਸਲਾ ਹੋਇਆ ਨਾ ਹੋਇਆ। ਉਸ ਤੋਂ ਬਾਅਦ ਟੱਪਦੇ ਟੱਪਦੇ ਉਹ ਜੈਬ ਸਿੰਘ ਨੇ ਦੇਖੀ, ਉਹ ਕਹਿੰਦਾ ਮੇਰਾ ਬਿਆਨਾ ਮੋੜ ਦੇ ਭਾਈ, ਜਿੰਨੇ ਤੂੰ ਘਰ ਲੈਣਾ ਤਾਂ ਮੇਰਾ ਬਿਆਨਾ ਮੋੜ ਦੇ। ਉਸ ਤੋਂ ਬਾਅਦ ਇਹ ਪੰਚਾਇਤ 'ਚ ਵੀ ਆਈ ਸਾਡੇ ਕੋਲੇ ਗੱਲ, ਅਸੀਂ ਪੰਚਾਇਤ 'ਚ ਵੀ ਬੁਲਾ ਕੇ ਆਖਿਆ ਵੀ ਚਾਹੇ ਤਾਂ ਇਹਦਾ ਬਿਆਨਾ ਮੋੜ ਦੇ ਬਈ, ਚਾਹੇ ਇਹਨੂੰ ਘਰ ਛੱਡ ਦੇ, ਤੂੰ ਆਪਦੇ ਪੈਸੇ ਲੈ ਲੈ। ਉਸ ਤੋਂ ਬਾਅਦ ਜੈਬ ਸਿੰਘ ਨੇ ਇਹਦਾ ਇਹ ਟਰੈਕਟਰ ਗਿਆ ਸੀ ਕਿਰਾਏ ਤੇ, ਇਹਦਾ ਭਾਣਜਾ ਲੈ ਕੇ ਕਿਰਾਏ ਤੇ ਜਾਂਦਾ ਉਹਨਾਂ ਸਮਾਨ ਲੈਣ ਗਿਆ ਸੀ ਜੈਬ ਦੇ, ਜੈਬ ਨੇ ਫੜ ਕੇ ਟਰੈਕਟਰ ਅੰਦਰ ਖੜਾ ਲਿਆ। ਮਸਲਾ ਤਾਂ ਇਹੀ ਹੈ।
ਹੁਣ ਫਿਰ ਕੀ ਫੈਸਲਾ ਹੋਇਆ ਜੀ?
ਹੁਣ ਇਹ ਐਸਐਚਓ ਨੇ ਬੁਲਾਇਆ 11 ਵਜੇ, ਦੇਖੋ ਭਲਾ ਕੀ ਕਰਦਾ ਐਸਐਚਓ, ਬੈਠ ਕੇ ਕਿਵੇਂ ਨਿਬੇੜਦਾ।
ਪ੍ਰਧਾਨ ਨਾਲ ਗੱਲ।
ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ 'ਚ ਬੰਦਾ ਟੈਂਕੀ ਤੇ ਚੜਿਆ, ਕੀ ਗੱਲਬਾਤ ਹੈ ਜੀ?
ਉਹਨਾਂ ਦਾ ਜੀ ਪੈਸਿਆਂ ਦਾ ਚੱਕਰ ਸੀ ਆਪਸ ਚ ਦੋਏ ਤਰ੍ਹਾਂ ਦਾ, ਤੇ ਤਕਰਾਰਬਾਜ਼ੀ ਕਾਰਨ ਆਪਣਾ ਉਹ ਟੈਂਕੀ ਤੇ ਚੜ ਗਿਆ, ਤਾਂ ਪੰਚਾਇਤ ਨੇ ਬੈਠ ਕੇ ਨਿਬੇੜਾ ਕਰਾ ਦਿੱਤਾ।
ਕਿਹੜੀ ਪਾਰਟੀ ਨਾਲ ਉਸਦਾ ਪੈਸਿਆਂ ਦਾ ਰੌਲਾ ਹੈ ਜੀ?
ਉਹ ਜੈਬ ਸਿੰਘ ਨਾਲ ਸੀ।
ਕੀ ਕੁਝ ਵੇਚਿਆ ਕਰਿਆ ਜਾਂ ਕੋਈ ਕੈਸ਼ ਲੈਣ
ਨਹੀਂ, ਉਹਨਾਂ ਦਾ ਕੋਈ ਆਪਣਾ ਘਰੇਲੂ ਹੀ ਮਸਲਾ ਸੀ।
ਤੇ ਅੱਜ ਫਿਰ ਕੀ ਕਾਰਨ ਹੋ ਗਿਆ ਉਹਨਾਂ ਨੂੰ ਜੀ ਟੈਂਕੀ ਤੇ ਚੜ੍ਹਨਾ ਪੈ ਗਿਆ ਉਹਨੂੰ, ਕੀ ਕਾਰਨ ਹੋਇਆ ਸਾਰਾ ਪੂਰਾ ਗੱਲਬਾਤ ਕੀ ਹੋਈ ਹੈ?
ਇੱਧਰ ਪਤਾ ਜੀ
ਪ੍ਰਧਾਨ ਨਾਲ ਗੱਲ ਕਰ ਲਓ।
ਨਹੀਂ, ਤੁਸੀਂ ਮੋੜ ਤੋਂ ਬਹੁਤ ਪਿੰਡ ਦੇ ਸਰਪੰਚ ਹੋ ਜੀ, ਤੁਹਾਨੂੰ
ਹੈ ਜੀ।
ਪਿੰਡ ਦੇ ਸਰਪੰਚ ਤੁਹਾਨੂੰ ਹਾਂ।
ਮੋਤਬਰ ਮੈਂ ਪਿੰਡ ਦੇ ਸਰਪੰਚ ਹੋ, ਤੁਹਾਡੇ ਵੀ ਧਿਆਨ ਚ ਹੈਗਾ ਮਸਲਾ ਇਹ?
ਨਹੀਂ, ਧਿਆਨ ਚ ਤਾਂ ਹੈਗਾ ਜੀ, ਬਸ ਉਹਨਾਂ ਦਾ ਆਪਸੀ ਘਰੇਲੂ ਝਗੜਾ ਸੀ ਕੋਈ ਆਪਣਾ, ਤਾਂ ਕਰਕੇ ਉਹਨਾਂ ਨੇ
50,000 ਦਾ ਲੈਣ ਦੇਣ ਦਾ ਜੀ, ਉਹਦਾ ਟਰੈਕਟਰ ਰੋਕਿਆ ਖੜਿਆ।
ਹੁਣ ਕੀ ਫੈਸਲਾ ਲਿਆ ਗਿਆ ਜੀ ਉਹਦਾ?
ਫੈਸਲਾ ਉਹਨਾਂ ਦਾ ਦੋਏ ਤਰ੍ਹਾਂ ਦਾ ਆਪਸੀ ਸਮਝੌਤਾ ਕਰਾਤਾ ਜੀ ਅਸੀਂ ਨੇ, ਤੇ ਉਹ ਨਿਬੜ ਗਏ।
ਇਹ ਮੈਂਬਰ
ਨਾਲ ਗੱਲ ਹੋ
ਇਹਨਾਂ ਦਾ ਕੋਈ ਆਪਸ ਵਿੱਚ ਲੈਣ ਦੇਣ ਦਾ ਮਸਲਾ, ਠੀਕ ਆ, ਉਹਦੇ ਸੰਬੰਧ ਚ ਇਹਨਾਂ ਨੂੰ ਅੱਜ 9 ਵਜੇ ਦਾ ਟਾਈਮ ਦਿੱਤਾ ਸੀਗਾ। ਚਲੋ ਇਹ ਕਹਿੰਦੇ ਥੋੜਾ ਜਿਹਾ ਕੋਈ ਦਵਾਈ ਵਗੈਰਾ ਲੈਂਦਾ ਵੀ ਇਹ ਮਾਨਸਿਕ ਪਰੇਸ਼ਾਨ, ਉਹਦਾ ਕਰਕੇ ਇਹ ਉਸ ਤੇ ਹੋ ਗਿਆ, ਹੋਰ ਇਹੋ ਜਿਹੀ ਕੋਈ ਗੱਲਬਾਤ ਨਹੀਂ। ਇਹਨਾਂ ਨੂੰ ਬੁਲਾ ਕੇ ਅੱਜ ਇਹਨਾਂ ਦਾ ਇਨਸਾਫ ਕਰਾ ਦਿਆਂਗੇ ਦੋਨਾਂ
ਕਿਸ ਬੰਦੇ ਨਾਲ ਲੈਂਦਾ ਰੌਲਾ ਹੈ ਜੀ, ਕਿਹੜੀ ਗੱਲ ਲੈਣ?
ਇਹਨਾਂ ਦਾ ਆਪਸ ਵਿੱਚ ਹੈਗਾ ਜੀ ਆਪਣੇ ਦੂਜਾ ਜੈ ਸਿੰਘ ਨਾਲ ਕੋਈ ਆਪਸ ਵਿੱਚ ਲੈਣ ਦੇਣ ਦਾ ਹੈਗਾ।
ਉਸ ਕਰਕੇ ਆ ਜਾਂਦੀ ਇਹ ਅੱਜ ਟੈਂਕੀ ਤੇ।
ਹਾਂ, ਟੈਂਕੀ ਤੇ ਆਪਣਾ ਕੋਈ ਥੋੜਾ ਜਿਹਾ ਦਿਮਾਗੀ ਉਹ ਵੀ ਆ ਪ੍ਰੋਬਲਮ ਇਹਨੂੰ, ਪਿੰਡ ਵਾਲੇ ਦੱਸਦੇ ਨੇ।
ਚਲੋ ਹੁਣ ਤੁਸੀਂ ਇਹਨੂੰ ਵਿਸ਼ਵਾਸ ਦਵਾਇਆਗਾ ਕਿ ਇਨਸਾਫ ਦੀ ਇਹਨੂੰ
ਆਪ ਕੋਈ ਨਹੀਂ, ਬਹਿ ਕੇ ਪੰਚਾਇਤ ਨੂੰ ਬੁਲਾ ਲਿਆ, ਬਹਿ ਕੇ ਇਹਨਾਂ ਦਾ ਕੋਈ ਟਿਕਾ ਕਰਾ ਦੇਂਗੇ, ਹੋਰ ਕੀ ਆ।